ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ ਪੰਜਾਬ ਨਾਓ ਬੁਲਟਨ ਲੈ ਕੇ ਹਾਜ਼ਰ ਹਾਂ। ਸੋ ਬੁਲਟਨ ਦੀ ਸ਼ੁਰੂਆਤ ਫਾਜ਼ਿਲਕਾ ਤੋਂ, ਜਿੱਥੇ BDPO ਦਫ਼ਤਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਵਨਾ ਨੇ ਅਚਨਚੇਤ ਚੈਕਿੰਗ ਕੀਤੀ ਹੈ। ਸੋ ਇਸ ਚੈਕਿੰਗ ਦੇ ਦੌਰਾਨ ਕਈ ਖਾਮੀਆਂ ਨੇ ਜਿਹੜੀਆਂ ਪਾਈਆਂ ਗਈਆਂ ਨੇ। ਹਾਲਾਂਕਿ ਮੌਕੇ ਦੇ ਉੱਤੇ ਵਿਧਾਇਕ ਦੇ ਨਾਲ ਮੌਜੂਦਾ ਸਰਪੰਚ ਅਤੇ ਅਧਿਕਾਰੀਆਂ ਦੇ ਵਿਚਾਲੇ ਕੰਮਕਾਜ ਨੂੰ ਲੈ ਕੇ ਮਾਹੌਲ ਹੈ ਜਿਹੜਾ ਗਰਮਾ ਗਰਮ ਵੀ ਨਜ਼ਰ ਆਇਆ। ਸੋ BDPO ਦਫ਼ਤਰ ਪਹੁੰਚੇ ਵਿਧਾਇਕ ਸਵਨਾ ਨੇ ਮੌਕੇ ਦੇ ਉੱਤੇ ਸਾਰੇ ਹੀ ਅਧਿਕਾਰੀਆਂ ਨੂੰ ਸੱਦ ਕੇ ਚੇਤਾਵਨੀ ਦਿੱਤੀ ਹੈ ਤੇ ਨਾਲ ਹੀ ਕੁਝ ਹਦਾਇਤਾਂ ਵੀ ਜਾਰੀ ਕੀਤੀਆਂ ਨੇ। ਸੋ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਯਤਨ ਜਿਹੜੇ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਹੁਣ ਜਿੰਨੇ ਵੀ ਸਰਕਾਰੀ ਦਫ਼ਤਰ ਨੇ ਉਹਨਾਂ ਦਫ਼ਤਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਮੰਤਰੀ ਪਹੁੰਚ ਰਹੇ ਨੇ, ਤਾਂ ਜੋ ਇਹਨਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਹੈ ਜਿਹੜੀ ਪੇਸ਼ ਨਾ ਆਵੇ।
ਬੀਡੀਪੀ ਸਾਹਿਬ, ਖਾਣਾ ਕਿੰਨਾ ਦਾ ਟਾਈਮ ਹੈ ਖਾਣੇ ਦਾ?
ਡੇਢ ਤੋਂ ਦੋ ਹੁੰਦਾ ਜੀ ਬਸ।
ਨਹੀਂ ਸਰ, ਹੁਣੇ ਹੀ ਗਿਆ ਕਪਿਲ ਤਾਂ।
ਹਾਂ, ਕਈ ਵਾਰ ਕੋਈ ਆਉਂਦਾ ਕੰਮ
ਉਹ ਨਾ
ਨਹੀਂ, ਰਮਨ ਜੀ ਇੱਥੇ ਮੈਡਮ ਬੈਠੇ ਹੁੰਦੇ।
ਕੁਮ ਕਰਦੇ ਨੇ, ਜਦੋਂ ਦੋ ਵਜੇ ਤੋਂ ਬਾਅਦ ਚਲੇ ਜਾਂਦੇ, ਮਾੜੀ ਹੁੰਦੀ ਨਾ।
ਉਹ ਵੀ ਹੁਣੇ ਹੀ ਗਿਆ।
ਨਹੀਂ, ਇੱਕ ਟਾਈਮ ਰੱਖੋ, ਐਵੇਂ ਥੋੜਾ ਗੱਡੀ ਚੱਲੂਗੀ।
ਨਹੀਂ, ਉਹ ਉਹ ਆਏਗਾ ਨਾ ਵੀ ਕਈ ਵਾਰ ਪੱਚੀ ਛੱਬੀ ਪੇਜ ਹੁੰਦੇ ਆ, ਜਿਵੇਂ ਪੰਜ ਪੰਜ ਕਰ ਲਏ ਉਹਨਾਂ ਮੈਂ ਪੂਰੀ ਕਰ ਦਾਂ ਬਸ।
ਸਰ, ਅਸੀਂ ਐਵੇਂ ਕਰਦੇ ਹਾਂ ਨਾ, ਹਾਂਜੀ।
ਲੱਖ ਅੱਧਾ ਘੰਟਾ ਹੀ ਆਉਂਦਾ ਤਾਂ ਪੰਦਰਾਂ ਮਿੰਟ ਹੀ।
ਨਹੀਂ, ਐਵੇਂ ਬਹਾਨੇ ਬਹਾਨੇ ਬੁੰਨੇ ਨਹੀਂ ਮੈਨੂੰ ਚਾਹੀਦੇ, ਕੰਮ ਚਾਹੀਦਾ।
ਨਹੀਂ ਨਹੀਂ ਜੀ, ਉਹ ਪੰਦਰਾਂ ਮਿੰਟ 'ਚ ਆ ਜਾਂਦਾ ਬੰਦਾ, ਉਹ ਨਹੀਂ ਆਉਂਦਾ ਜੀ ਹੁਣ।
ਮੈਂ ਹੁਣ ਮਜਬੂਰ ਹੋ ਕੇ ਆਇਆ ਅੱਜ, ਮੈਨੂੰ ਸ਼ਿਕਾਇਤਾਂ ਆਉਂਦੀਆਂ ਤੇ ਬੰਦੇ ਬਹਿੰਦੇ ਨਹੀਂ, ਕੰਮ ਨਹੀਂ ਕਰਦੇ, ਖੱਜਲ ਖੁਆਰ ਕਰਦੇ ਨੇ।
ਮੇਰੇ ਜੋਬ ਕਾਰਡ ਦੇ ਪੰਦਰਾਂ ਦਿਨ ਹੋ ਗਏ, ਮਾੜਾ ਜਿਹਾ ਬੁਲਾਇਆ ਹੀ ਉਹ ਜਗਦੀਸ਼ ਜੀ ਆ ਕਿਹੜਾ?
ਸਰ, ਉਹ ਤਾਂ ਸਾਈਟ ਬੰਦ ਏ।
ਜਗਦੀਸ਼ ਜੀ ਆ।
ਹੈਂ?
ਸਾਈਟ ਬੰਦ ਏ, ਜੋਬ ਕਰ ਦਿੰਦੇ ਨਹੀਂ ਪਏ।
ਨਾ ਜੀ, ਉਹ ਕਹਿੰਦਾ ਮੈਂ ਸਾਈਨ ਨਹੀਂ ਕਰਦਾ ਜੀ।
ਤਾਂ
ਲਾਈਟ ਬੰਦ।
ਤੈਨੂੰ ਜੋਬ ਕਾਰਡ ਦਿੱਤੇ ਨੂੰ ਕਿੰਨੇ ਦਿਨ ਹੋ ਗਏ?
ਸਾਈਟ ਹੀ ਬੰਦ ਏ ਨਾ।
ਸਾਈਨਾਂ ਦਾ ਤਾਂ ਕੀ ਨਹੀਂ, ਸਾਈਨ ਤੋਂ ਬਗੈਰ ਵੀ ਬਣਦੇ ਆ ਤਾਂ ਸਾਈਟ ਨਹੀਂ ਚੱਲਦੀ ਇੱਕ ਤਰੀਕ ਤੋਂ ਬਾਅਦ।
ਨਹੀਂ ਨਹੀਂ, ਸਾਈਡ ਇੱਕ ਦਿਨ ਨਹੀਂ ਚੱਲੀ, ਦੋ ਦਿਨ ਨਹੀਂ ਚੱਲੀ।
ਉਹ ਇੱਕ ਤਰੀਕ।
ਤੂੰ ਅੱਜ ਫਿਰ ਗੋਪੀ ਨੂੰ ਫੋਨ ਕਰਕੇ ਕਹਿਣਾ ਪਿਆ ਵੀ ਮੇਰੇ ਆਪਾਂ ਉਹਦੇ ਦੇ ਦੇ ਸਾਈਨ ਨਹੀਂ ਮੈਂ ਕਰਦਾ।
ਨਹੀਂ, ਤੁਹਾਨੂੰ ਕਿੰਨੇ ਦਿਨ ਹੋ ਗਏ? ਅੱਜ BDPO ਦਫ਼ਤਰ ਫਾਜ਼ਿਲਕਾ ਵਿਖੇ ਜੋ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਨੇ, ਸਰਪੰਚ ਔਰ ਜਿਹੜੇ ਪੰਚ ਨੇ ਸਾਡੇ, ਉਹਨਾਂ ਦੀ ਟ੍ਰੇਨਿੰਗ ਚੱਲ ਰਹੀ ਹੈ।
ਹਾਂ ਹਾਂ, ਜ਼ਰੂਰ।
ਔਰ ਜੋ ਕਈ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਸੀਗੀਆਂ ਦਫ਼ਤਰਾਂ ਦੇ ਵਿੱਚ ਆ ਕੇ, ਜਿਹੜੇ ਸਾਡੇ BDPO ਨੇ, ਸਾਡੇ ਏਪੀਓ ਸਾਹਿਬ ਨੇ, ਜਿਹੜਾ ਸਾਰਾ ਸਟਾਫ ਹੈ BDPO ਆਫਿਸ ਦਾ, ਮਨਰੇਗਾ ਦਾ, ਉਹਨਾਂ ਨਾਲ ਮੀਟਿੰਗ ਕੀਤੀ ਹੈ ਔਰ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਏ, ਜੇ ਕੋਈ ਕੰਮ ਲੈ ਕੇ ਆਉਂਦਾ ਹੈ ਨਾਲ ਦੀ ਨਾਲ ਉਹਨਾਂ ਦਾ ਕੰਮ ਕੀਤਾ ਜਾਏ। ਉਸ ਤਹਿਤ ਸਾਰੇ ਜਿਹੜੇ ਅਫਸਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਹੈ, ਵਿਚਾਰਾਂ ਕੀਤੀਆਂ ਨੇ, ਕੋਈ ਮੁਸ਼ਕਲ ਜਿਹੜੀ ਲੋਕਾਂ ਨੂੰ ਆਉਂਦੀ ਹੈ ਉਹ ਹੱਲ ਕਰਨ ਬਾਰੇ ਜਿਹੜੀ ਅਫਸਰਾਂ ਨੂੰ ਹਦਾਇਤਾਂ ਕੀਤੀ।
ਅੱਗੇ ਵਧਦੇ ਹਾਂ, ਉੱਧਰ ਤਰਨਤਾਰਨ ਪੁਲਿਸ ਨੇ ਫਰਜ਼ੀ ਸੱਟ ਲਗਾ ਕੇ ਝੂਠੀਆਂ ਮੈਡੀਕਲ ਰਿਪੋਰਟਾਂ ਦੇਣ ਵਾਲੇ ਗਰੋਹ ਦਾ ਪਰਦਾਫਾਸ਼ ਕਰ ਦਿੱਤਾ। ਸੋ ਸਿਹਤ ਵਿਭਾਗ ਦੇ ਕਰਮਚਾਰੀ ਸਮੇਤ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸੋ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਹਿਚਾਣ ਸਿਹਤ ਦੇ ਵਿੱਚ ਬਤੌਰ ਸੁਪਰਵਾਈਜ਼ਰ ਕੰਮ ਕਰਦੇ ਹਰਪਾਲ ਸਿੰਘ, ਨਿੱਜੀ ਹਸਪਤਾਲ ਦੇ ਕਰਮਚਾਰੀ ਮਨਦੀਪ ਸਿੰਘ ਅਤੇ ਤੀਰਥ ਸਿੰਘ ਵਜੋਂ ਹੋਈ ਹੈ। ਸੋ ਐਸਐਸਪੀ ਅਭਿਮਨਿਊ ਰਾਣਾ ਨੇ ਦੱਸਿਆ ਕਿ ਥਾਣਾ ਸਦਰ ਪੱਟੀ ਵਿਖੇ ਇੱਕ ਕੁੱਟਮਾਰ ਦਾ ਮਾਮਲਾ ਗੁਰਵਿੰਦਰ ਸਿੰਘ ਦੇ ਖਿਲਾਫ ਦਰਜ ਹੋਇਆ ਸੀ। ਸੋ ਗੁਰਵਿੰਦਰ ਸਿੰਘ ਵੱਲੋਂ ਆਪਣੇ ਉੱਤੇ ਜਾਲੀ ਸੱਟ ਲਗਵਾ ਕੇ ਖੇਮਕਰਨ ਹਸਪਤਾਲ ਤੋਂ ਫਰਜ਼ੀ ਮੈਡੀਕਲ ਰਿਪੋਰਟ ਹਾਸਲ ਕੀਤੀ ਸੀ। ਜਦਕਿ ਪੁਲਿਸ ਨੇ ਕੁੱਟਮਾਰ ਮਾਮਲੇ ਦੇ ਵਿੱਚ ਗੁਰਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਤਾਂ ਪਤਾ ਚੱਲਿਆ ਕਿ ਗੁਰਵਿੰਦਰ ਸਿੰਘ ਨੇ ਖੇਮਕਰਨ ਹਸਪਤਾਲ ਦੇ ਵਿੱਚ ਬਤੌਰ ਸੁਪਰਵਾਈਜ਼ਰ ਕੰਮ ਕਰਦੇ ਹਰਪਾਲ ਸਿੰਘ ਦੇ ਨਾਲ ਫਰਜ਼ੀ ਮੈਡੀਕਲ ਰਿਪੋਰਟ ਲੈਣ ਲਈ ਸੰਪਰਕ ਕੀਤਾ, ਤਾਂ ਹਰਪਾਲ ਸਿੰਘ ਨੇ ਅਲਗੋ ਪਿੰਡ ਦੇ ਇੱਕ ਨਿੱਜੀ ਹਸਪਤਾਲ ਦੇ ਸਹਾਇਕ ਮਨਦੀਪ ਸਿੰਘ ਤੋਂ ਝੂਠੀ ਮੈਡੀਕਲ ਰਿਪੋਰਟ ਹਾਸਲ ਕਰ ਲਈ ਅਤੇ ਇਸ ਕੰਮ ਦੇ ਲਈ ਗੁਰਵਿੰਦਰ ਸਿੰਘ ਨੇ ਹਰਪਾਲ ਸਿੰਘ ਦੇ ਨਾਲ ਪੰਤਾਲੀ ਹਜ਼ਾਰ ਰੁਪਏ ਦਾ ਸੌਦਾ ਜਿਹੜਾ ਤੈਅ ਕੀਤਾ ਸੀ। ਸੋ ਐਸਐਸਪੀ ਨੇ ਦੱਸਿਆ ਕਿ ਪੁਲਿਸ ਵੱਲੋਂ ਉਕਤ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਉਕਤ ਲੋਕਾਂ ਵੱਲੋਂ ਹੋਰ ਕਿੰਨੇ ਲੋਕਾਂ ਨੂੰ ਫਰਜ਼ੀ ਮੈਡੀਕਲ ਰਿਪੋਰਟਾਂ ਬਣਾ ਕੇ ਦਿੱਤੀਆਂ ਨੇ, ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਜਿਹਦੇ ਵਿੱਚ ਅ, ਜਿਹੜਾ ਮਦਈ ਆ ਉਹਦੀ ਕੁੱਟਮਾਰ ਕੀਤੀ ਸਹੀ ਕੀਤੀ ਗਈ ਸੀਗੀ ਦੋਸ਼ੀ ਗੁਰਵਿੰਦਰ ਸਿੰਘ ਵੱਲੋਂ। ਉਹਦੇ ਉਹਦੇ ਖਿਲਾਫ ਐਫ ਆਈ ਆਰ ਰਜਿਸਟਰ ਹੁੰਦੀ ਹੈ ਤੇ ਮੁੜ ਕੇ ਜਦੋਂ ਪ- ਪੁਲਿਸ ਨੇ ਉਹਨੂੰ ਅਰੈਸਟ ਕੀਤਾ ਅ, ਤਿੰਨ ਚਾਰ ਦਿਨ ਪਹਿਲਾਂ, ਜਦੋਂ ਅ, ਮੁੜ ਕੇ ਜਦੋਂ ਅਰੈਸਟ ਹੋਈ ਹੈ ਉਹਦੀ, ਤੇ ਉਹਦੇ ਉਹਨੇ ਵੀ ਇੱਕ ਅ, ਜਿਹੜੀ ਜਾਲੀ ਸੱਟ ਆਪਣੇ ਲਾਈ ਹੋਈ ਸੀਗੀ। ਅ, ਜਦੋਂ ਉਹ ਅ, ਮੌਕੇ ਦੇ ਜਿਹੜੇ ਹਾਲਾਤ ਸੀਗੇ ਉਹ ਵੈਰੀ ਉਹ ਵੈਰੀਫਾਈ ਕੀਤੇ ਤੇ ਜਿਹੜੀ ਸੱਟ ਲੱਗਣੀ ਤਸਦੀਕ ਨਹੀਂ ਹੋ ਰਹੀ ਸੀਗੀ, ਤੇ ਜਦੋਂ ਇਹ ਇਸ ਤੋਂ ਪੁੱਛਗਿੱਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਆ ਜਿਹੜਾ ਦੋਸ਼ੀ ਹੈ ਇਸ ਪਰਚੇ ਦਾ ਗੁਰਵਿੰਦਰ ਸਿੰਘ, ਇਹਨੇ ਆਪਣੇ ਜਾਲੀ ਸੱਟ ਲਗਵਾਈ ਗਈ ਸੀਗੀ। ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਬੰਦਾ ਹੈ ਗੁਰਵਿੰਦਰ, ਇਹਨੇ ਹਰਪਾਲ ਸਿੰਘ ਨਾਮ ਦਾ ਅ, ਬੰਦਾ ਹੈ ਜਿਹੜਾ ਕਿ ਖੇਮਕਰਨ ਸਿਵਲ ਹਸਪਤਾਲ ਦੇ ਵਿੱਚ ਸੁਪਰਵਾਈਜ਼ਰ ਹੈ, ਉਹਨੂੰ ਕੰਟੈਕਟ ਕੀਤਾ ਜਾਲੀ ਸੱਟ ਬਣਵਾਉਣ ਲਈ। ਇਹਨਾਂ ਦਾ ਜਿਹੜਾ ਸੌਦਾ ਹੈ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਹੋਇਆ। ਗੁ- ਅ, ਹਰਪਾਲ ਸਿੰਘ ਨੇ ਅ, ਇੱਕ ਪ੍ਰਾਈਵੇਟ ਹਸਪਤਾਲ ਹੈ ਗੁਰੂ ਅਮਰ ਅਮਰਦਾਸ ਪਿੰਡ ਅਲਗੋ, ਉੱਥੇ ਇੱਕ ਅਸਿਸਟੈਂਟ ਲੱਗਿਆ ਸੀਗਾ ਮਨਦੀਪ ਸਿੰਘ, ਉਹਨੇ ਕੱਟ ਮਾਰ ਕੇ ਇਹਦੇ ਅ, ਅ, ਤਿੰਨ ਸੌ ਛੱਬੀ ਜਿਹੜੀ ਪੁਰਾਣੀ ਹੁੰਦੀ ਸੀ ਆਈਪੀਸੀ ਦੀ, ਉਹ ਝੂਠੀ ਬਣਾਉਣ ਲਈ ਇਹਨੇ ਕੱਟ ਲਾਇਆ ਤੇ ਹੱਡੀ ਬਾਹਰ ਕੱਢ ਦਿੱਤੀ। ਤੇ ਇਹਨਾਂ ਨੇ ਜਿਹੜੀ ਇਹਦੀ ਪੇਮੈਂਟ ਹੈ, ਇੱਕ ਉੱਥੇ ਹੀ ਅ, ਸਰਕਾਰੀ ਹਸਪਤਾਲ ਹੀ ਫੋਰਥ ਕਲਾਸ ਲੱਗਿਆ ਤੀਰਥ ਸਿੰਘ, ਉਹਦੇ ਖਾਤੇ 'ਚ ਗੂਗਲ ਪੇ ਰਾਹੀਂ ਪੇਮੈਂਟ ਕੀਤੀ ਤੇ ਮੁੜ ਕੇ ਜਿਹੜੀ ਕਿ ਅ, ਜਾਲੀ ਜਿਹੜੀ ਐਮਐਲਆਰ ਬਣਵਾਈ ਗਈ ਹੈ। ਇਹ ਤੋਂ ਅ, ਇਹਦੇ ਵਿੱਚ ਫਿਰ ਅਸੀਂ ਅ, ਵਾਧਾ ਜੁਰਮ ਕਰਕੇ ਕੇਸ ਦੇ ਵਿੱਚ ਫੋਰਜਰੀ ਦਾ ਜਿਹੜੀ ਰੈਲੀਵੈਂਟ ਧਾਰਾ ਹੈ, ਮੁੜ ਕੇ ਹਰਪਾਲ ਸਿੰਘ ਨੂੰ, ਮਨਦੀਪ ਸਿੰਘ, ਤੀਰਥ ਸਿੰਘ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤੇ ਇਸ ਤੋਂ ਇੱਕ ਬੜਾ ਹੀ ਅ, ਜਿਹੜਾ ਕਿ ਜਾਲੀ ਸੱਟ ਲਾ ਕੇ ਅ, ਅ, ਝੂਠੇ ਝੂਠੇ ਪਰਚੇ ਕਰਾਉਣ ਦਾ ਜਿਹੜਾ ਰਿਵਾਜ ਸੀਗਾ, ਉਹ ਇੱਕ ਗਿਰੋਹ ਦਾ ਪਰਦਾਫਾਸ਼ ਹੋਇਆ ਹੈ। ਤੇ ਇਹਦੇ ਵਿੱਚ ਸਾਨੂੰ ਹੋਰ ਵੀ ਉਮੀਦ ਹੈ, ਅਸੀਂ ਜਿਹੜੇ ਖਾਤੇ 'ਚ ਪੈਸੇ ਜਾ ਰਹੇ ਆ ਉਹਦੀ ਤਫਤੀਸ਼ ਕਰ ਰਹੇ ਹਾਂ ਕਿ ਉਹਦੇ ਵਿੱਚ ਹੋਰ ਕਿੱਥੋਂ ਕਿੱਥੋਂ ਪੈਸੇ ਆਏ ਆ ਤੇ ਹੋਰ ਕਿਹੜੇ ਕੇਸਾਂ ਦੇ ਵਿੱਚ ਜਿਹੜੀ ਕਿ ਇਹ ਜਾਲੀ ਸੱਟਾਂ ਜਿਹੜੀ ਬਣਵਾਈ ਗਈ ਹੈ ਤੇ ਹੋਰ ਕਿਹੜੇ ਕਿਹੜੇ ਬੰਦੇ ਇਸ ਗਿਰੋਹ ਦੇ ਵਿੱਚ ਇਨਵੋਲਵ ਨੇ, ਤੇ ਜੋ ਵੀ ਅੱਗੇ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਇਹ ਰੈਗੂਲਰ ਪੋਸਟ ਹੈ ਜਾਂ ਕੰਟਰੈਕਟ ਤੇ ਹੈ?
ਇਹ ਜੀ ਅ, ਜਾਂਚ ਦਾ ਵਿਸ਼ਾ ਹੈ। ਫਿਲਹਾਲ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਜਿਹਦੀ ਇਹਨਾਂ ਨੇ ਦੱਸੀ ਹੈ ਕਿ ਇਹ ਸੁਪਰਵਾਈਜ਼ਰ ਹੈ ਇੱਕ ਬੰਦਾ ਤੇ ਦੂਜਾ ਕਲਾਸ ਫੋਰ ਹੈ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਗੌਰਵ ਯਾਦਵ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਕਰਨ ਦੇ ਲਈ ਕਈ ਤਰ੍ਹਾਂ ਦੇ ਯਤਨ ਨੇ ਜਿਹੜੇ ਕੀਤੇ ਜਾ ਰਹੇ ਨੇ। ਸੋ ਉੱਥੇ ਹੀ ਪੰਜਾਬ ਪੁਲਿਸ ਵੱਲੋਂ ਲਗਾਤਾਰ ਸੂਬੇ ਦੇ ਅੰਦਰ ਨਸ਼ੇ ਦੀਆਂ ਖੇਪਾਂ ਸਮੇਤ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ ਹੈ। ਸੋ ਇਸੇ ਦੇ ਚੱਲਦਿਆਂ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਦੋਂ ਪੁਲਿਸ ਨੇ ਪਾਕਿਸਤਾਨ ਤੋਂ ਨਸ਼ਾ ਮੰਗਵਾ ਕੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਸਪਲਾਈ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰ ਦਿੱਤਾ ਹੈ।
ਸੋ ਪੁਲਿਸ ਨੇ ਸਪਲਾਈ ਕਰਨ ਵਾਲੀ ਔਰਤ ਸਮੇਤ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਸੋ ਇਸ ਸੰਬੰਧੀ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਕਰਦਿਆਂ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਦਾ ਆਖਣਾ ਹੈ ਕਿ ਗ੍ਰਿਫਤਾਰ ਕੀਤੇ ਗਏ ਚਾਰੇ ਆਰੋਪੀਆਂ ਦੇ ਵਿੱਚੋਂ ਇੱਕ ਔਰਤ, ਜਿਸ ਦਾ ਨਾਮ ਬਲਜੀਤ ਕੌਰ ਹੈ, ਤੇ ਉਹ ਆਪਣੇ ਭਤੀਜੇ ਗੁਰਪ੍ਰੀਤ ਸਿੰਘ ਉਰਫ ਗੋਪੀ ਦੇ ਨਾਲ ਰਲ ਕੇ ਨਸ਼ਾ ਸਪਲਾਈ ਦਾ ਕੰਮ ਕਰਦੀ ਸੀ। ਸੋ ਪੁਲਿਸ ਨੇ ਦੱਸਿਆ ਕਿ ਇਹਨਾਂ ਦਾ ਪਿੰਡ ਮੁੱਠਿਆਂ ਵਾਲੀ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੈ ਤੇ ਇਹ ਬਿਲਕੁਲ ਹੀ ਬਾਰਡਰ ਬੈਲਟ ਦੇ ਨਜ਼ਦੀਕ ਪਿੰਡ ਤੋਂ ਨੇ, ਜਿੱਥੇ ਕਿ ਇਹ ਨਸ਼ਾ ਸਪਲਾਈ ਕਰਦੇ ਸਨ। ਸੋ ਉੱਥੇ ਹੀ ਪੁਲਿਸ ਨੇ ਦੱਸਿਆ ਕਿ ਗ੍ਰਿਫਤਾਰ ਕੀਤੀ ਗਈ ਬਲਜੀਤ ਕੌਰ ਦਾ ਪਤੀ ਬਲਵੀਰ ਸਿੰਘ ਵੀ ਨਸ਼ਾ ਵੇਚਣ ਦੇ ਮਾਮਲੇ ਦੇ ਵਿੱਚ ਰਾਜਸਥਾਨ ਜੇਲ੍ਹ ਦੇ ਵਿੱਚ ਬੰਦ ਹੈ। ਸੋ ਪੁਲਿਸ ਨੇ ਇਹਨਾਂ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਹੋਰ ਸਾਥੀ ਵੀ ਨੇ, ਜੋ ਉਹਨਾਂ ਨੂੰ ਵੀ ਪੁਲਿਸ ਗ੍ਰਿਫਤਾਰ ਕਰਨ ਦਾ ਦਾਅਵਾ ਕਰ ਰਹੀ ਹੈ।
ਪੰਜ ਕਿਲੋ ਹੀਰੋਇਨ ਨਾਲ ਚਾਰ ਬੜੇ ਨੋਟੋਰੀਅਸ ਸਮਗਲਰਸ ਫੜੇ ਗਏ, ਜਿਨ੍ਹਾਂ 'ਚ ਇੱਕ ਲੇਡੀ ਸਮਗਲਰ ਵੀ ਹੈ। ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ, ਇਹ ਤੇ ਇਹਦਾ ਜਿਹੜਾ ਭਤੀਜਾ ਹੈ ਗੁਰਪ੍ਰੀਤ ਏਲੀਅਸ ਗੋਪੀ, ਦੋਨੋਂ ਮੁੱਠਿਆਂ ਵਾਲੀ ਪਿੰਡ ਹੈ ਅ, ਸਦਰ ਪੱਟੀ, ਡਿਸਟ੍ਰਿਕਟ ਤਰਨਤਾਰਨ ਦੇ, ਉੱਥੋਂ ਦੇ ਰਹਿਣ ਵਾਲੇ ਹੈ। ਔਰ ਕਾਫੀ ਸਮੇਂ ਤੋਂ ਇਹ ਇਸ ਡਰੱਗ ਕਾਰਟਲ ਨੂੰ ਆਪਰੇਟ ਕਰ ਰਹੇ ਨੇ। ਤੇ ਜਿਹੜੇ ਦੂਜੇ ਦੋ ਨੇ, ਮਨਿੰਦਰ ਸਿੰਘ ਤੇ ਜਰਮੇਲ ਸਿੰਘ। ਮਨਿੰਦਰ ਸਿੰਘ ਭਿੱਖੀਵਿੰਡ ਦਾ, ਤਰਨਤਾਰਨ ਡਿਸਟ੍ਰਿਕਟ, ਹਰਪ੍ਰੀਤ ਸਿੰਘ ਲੋਪੋਕੇ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਬੇਸਿਕ ਗੱਲ ਕੀ ਹੈ ਕਿ ਮੁੱਠਿਆਂ ਵਾਲੀ ਪਿੰਡ ਜਿਹੜਾ ਹੈਗਾ, ਉਹ ਬਿਲਕੁਲ ਬਾਰਡਰ ਦੇ ਕੋਲ ਹੈ, ਫੈਂਸਿੰਗ ਦੇ ਕੋਲ। ਸੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮਗਲਰਸ ਨਾਲ ਲਿੰਕ ਕਾਫੀ ਦੇਰ ਦੇ ਬਣੇ ਹੋਏ ਨੇ। ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ, ਕਿਉਂਕਿ ਟ੍ਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰਿਸੀਵ ਕਰਨੀ ਕੰਸਾਈਨਮੈਂਟ ਈਜ਼ੀ ਹੈ, because ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਹੈ, ਬਿਲਕੁਲ ਫੈਂਸਿੰਗ ਦੇ ਨਾਲ ਨੇ। ਜਿਹੜੀ ਲੇਡੀ ਹੈ ਅ, ਆਪਣੇ ਬਲਜੀਤ ਕੌਰ, ਇਹਦਾ ਹਸਬੈਂਡ ਜਿਹੜਾ ਉਹ ਵੀ ਰਾਜਸਥਾਨ ਜੇਲ੍ਹ 'ਚ ਬੰਦ ਹੈ, ਉਹਦਾ ਨਾਂ ਹੈਗਾ ਬਲਵੀਰ ਸਿੰਘ। ਇਹ ਗ- ਗੰਗਾਨਗਰ ਡਿਸਟ੍ਰਿਕਟ 'ਚ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ। ਦੋ ਹਜ਼ਾਰ ਬਾਈ 'ਚ ਉੱਥੇ ਫੜਿਆ ਗਿਆ ਸੀ ਪੰਜ ਕਿਲੋ ਹੀਰੋਇਨ ਨਾਲ ਤੇ ਇਸ ਵੇਲੇ ਕਰਨਪੁਰ ਜੇਲ੍ਹ ਰਾਜਸਥਾਨ 'ਚ ਬੰਦ ਹੈ ਇਹ। ਉਹ ਜਿਹੜੀ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਕੌਰ ਹੈ, ਆਪਣੇ ਭਤੀਜੇ ਨਾਲ ਉਸ ਤੋਂ ਹਸਬੈਂਡ ਬਲਵੀਰ ਸਿੰਘ ਦੇ ਫੜੇ ਜਾਣ ਤੋਂ ਬਾਅਦ ਐਕਟਿਵਲੀ ਇਹਨੇ ਸਾਰਾ ਡਰੱਗ ਟ੍ਰੇਡ ਜਿਹੜਾ ਇਹ ਸੰਭਾਲਿਆ, ਆਪਣਾ ਸਮਗਲਿੰਗ ਦਾ ਕੰਮ। ਔਰ ਇਹਦੇ 'ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ 'ਚ, ਮੋਗਾ ਤੇ ਹੋਰ ਏਰੀਏ 'ਚ ਵੀ ਇਹ ਸਪਲਾਈ ਕਰ ਰਹੀ ਹੈ। ਸੋ ਇਹਨਾਂ ਦੀ ਜਿਹੜੀ ਅ, ਪੁੱਛਗਿੱਛ ਚੱਲ ਰਹੀ ਹੈ। ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ 'ਚ ਸਾਹਮਣੇ ਆਏ ਇਸ ਕਾਰਟਲ ਦੇ ਵਿੱਚ। ਜੇ ਆਪਾਂ ਮਨਿੰਦਰ ਸਿੰਘ ਤੇ ਹਰਪ੍ਰੀਤ ਵਾਲੀ ਗੱਲ ਕਰੀਏ, ਉਹ ਵੀ ਇਸੇ ਮਤਲਬ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ, ਇਸੇ ਕਰਕੇ ਉਹ ਜੁੜੇ ਹੋਏ ਸੀਗੇ। ਤੇ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਅ, ਭਿੱਖੀਵਿੰਡ ਵਾਲੇ ਨੇ ਤੇ ਲੋਪੋਕੇ ਵਾਲੇ ਲੜਕੇ ਨੇ, ਉਹਨਾਂ ਨੇ ਵੀ ਕੁਝ ਇੱਧਰ ਆਪਣੇ ਏਰੀਏ 'ਚ ਲਈਆਂ, ਕੁਝ ਤਰਨਤਾਰਨ ਦੇ ਵਿੱਚ ਭਿੱਖੀਵਿੰਡ ਏਰੀਏ 'ਚ ਵੀ ਰਿਸੀਵ ਕੀਤੀਆਂ।
ਸੋ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਹਰਪ੍ਰੀਤ ਮੰਡੇਰ ਜੀ ਡੀਸੀਪੀ ਸਾਹਿਬ, ਨਵਜੋਤ ਜੀ ਏਡੀਸੀਪੀ, ਹਰਮਿੰਦਰ ਜੀ ਔਰ ਅਮੋਲਕਦੀਪ ਤੇ ਜਿਹੜੇ ਸਾਰੀ ਉਹਨਾਂ ਦੀ ਟੀਮ ਨੇ, ਇੰਸਪੈਕਟਰ ਸਾਹਿਬ ਸਾਡੇ, ਬੜਾ ਅੱਛੀ ਕਾਰਗੁਜ਼ਾਰੀ ਇਹਨਾਂ ਦੀ ਪਿਛਲੇ ਦਿਨਾਂ 'ਚ ਵੀ ਰਹੀ। I really appreciate, we are proud of them. ਔਰ ਇਹਦੇ 'ਚ ਜੇ ਇਹਨਾਂ ਦੇ ਬੈਕਗ੍ਰਾਉਂਡ ਦੇਖਣੀ ਅ, ਦੇਖੀਏ ਆਪਾਂ ਤਾਂ ਗੁਰਪ੍ਰੀਤ ਗੋਪੀ ਜਿਹੜਾ ਉੱਨੀ ਕੁ ਸਾਲ ਦਾ ਹੈਗਾ ਤੇ ਨੌਵੀਂ ਪਾਸ ਹੈ। ਇਹਦੇ ਖਿਲਾਫ ਪਹਿਲਾਂ ਵੀ ਆਰਐਫਕੇ ਜਿਹੜਾ ਥਾਣਾ ਹੈ ਫਿਰੋਜ਼ਪੁਰ, ਉੱਥੇ ਐਨਡੀਪੀਐਸ ਦਾ ਹੀ ਅ, ਪਰਚਾ ਦਰਜ ਹੈ। ਅਠਾਈ ਦੋ ਦੋ ਹਜ਼ਾਰ ਚੌਵੀ ਨੂੰ ਹੀ ਅ, ਜਿਹੜੀ ਹੈ ਅ, ਤੇਈ ਨੂੰ ਇਹ ਬਾਹਰ ਆਇਆ ਵਾਪਸ ਤੇ ਆ ਕੇ ਇਹਨੇ ਮੁੜ ਕੇ ਇਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ। ਬਲਜੀਤ ਕੌਰ ਪੰਜਵੀਂ ਪਾਸ ਹੈ, ਬੱਤੀ ਸਾਲ ਦੀ ਇਹਦੀ ਏਜ ਹੈ। ਮਨਿੰਦਰ ਸਿੰਘ ਚੌਂਤੀ ਸਾਲ ਹੈ, ਸਟੀਲ ਦੀ ਦੁਕਾਨ ਤੇ ਕੰਮ ਕਰਦਾ ਹੈ, ਐਜੂਕੇਸ਼ਨ ਇਹਦੀ ਜਿਹੜੀ ਹੈਗੀ ਪਲੱਸ ਟੂ ਹੈ। ਹਰਪ੍ਰੀਤ ਦੀ ਛੱਬੀ ਸਾਲ ਉਮਰ ਹੈ, ਇਹ ਡਰਾਈਵਰ ਦਾ ਕੰਮ ਕਰਦਾ, ਪਲੱਸ ਟੂ ਪਾਸ ਹੈ।
ਸਰ, ਇੱਕ ਤਰੀਕ ਨੂੰ ਪਰਚਾ ਦਰਜ ਹੋਇਆ ਛੇਹਰਟੇ ਥਾਣੇ, ਉਹੀ ਮੈਟਰ ਹੈ ਜਾਂ ਹੋਰ ਹੈ ਜੀ?
ਹਾਂਜੀ, ਪਰਚਾ ਇਹ ਅਹ, ਜਿਹੜਾ ਹੈਗਾ ਇਹ ਪਹਿਲੀ ਦਾ ਹੀ ਹੈ ਜੀ। ਉਹ 'ਚ ਲਿੰਕੇਜਸ ਡਿਵੈਲਪ ਕਰਕੇ ਤੁਹਾਨੂੰ ਸਾਰਾ ਅਸੀਂ ਡਿਟੇਲ ਦਿੱਤੀ ਹੈ। ਦੇਖੋ, ਪਤਾ ਕੀ ਗੱਲ ਹੁੰਦੀ ਹੈ, ਜੇ ਅਸੀਂ ਤੁਹਾਡੇ ਨਾਲ ਪਹਿਲਾਂ ਹੀ ਇਹ ਡਿਸਕਸ ਕਰ ਲੈਂਦੇ ਹਾਂ, ਆਪਾਂ ਨੇ ਸਾਰਿਆਂ ਦੇ ਮਤਲਬ ਇਹ ਸਮਝ ਦੇ ਵਿੱਚ ਗੱਲ ਆਉਣੀ ਚਾਹੀਦੀ ਹੈ ਕਿ ਇਹ ਫਿਰ ਰਿਕਵਰੀਆਂ ਇਫੈਕਟ ਹੋ ਜਾਂਦੀਆਂ ਕਿਉਂਕਿ ਲੋਕੀ ਅਲਰਟ ਹੋ ਜਾਂਦੇ ਆ।
ਸਰ, ਮਨਿੰਦਰ
ਤੋ
ਮਨਿੰਦਰ ਵਾਲਾ ਕੇਸ ਤੇ ਦੋਨੋਂ ਇਕੱਠੇ ਹੈ ਕਿ ਵੱਖਰੇ ਵੱਖਰੇ ਫੜੇ ਸਰ?
ਨਹੀਂ ਨਹੀਂ ਇਕੱਠੇ ਇੱਕੋ ਕੇਸ ਹੈ ਜੀ, ਇੱਕ ਨੰਬਰ ਐਫ ਆਈ ਆਰ ਹੈ। ਮੈਂ ਇਹਦੇ 'ਚ ਇਹ ਵੀ ਐਪਰੀਸ਼ੀਏਟ ਕਰਦਾ ਕਿ ਨਿਊ ਈਅਰ ਦੇ ਵਿੱਚ ਆਮ ਇਹ ਹੁੰਦੀ ਹੈ ਕਿ ਜਿਹੜਾ ਇੱਕ ਪੋਜ਼ਿਟਿਵ ਜਿਹੜੀ ਰਿਕਵਰੀ ਨਾਲ ਸ਼ੁਰੂ ਕੀਤੀ ਗਈ ਹੈ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੀ ਜਿਹੜੀ ਐਫ ਆਈ ਆਰ ਹੈ, ਕਿਉਂਕਿ ਇੱਕ ਇੱਕ ਨੰਬਰ ਐਫ ਆਈ ਆਰ ਪਹਿਲੀ ਜਨਵਰੀ ਤੋਂ ਹੀ ਹੁੰਦੀ ਹੈ।
ਹਾਂ, ਬਿਲਕੁਲ ਠੀਕ।
ਅੱਗੇ ਵਧਦੇ ਹਾਂ, ਉਧਰ ਸਰਹੱਦਾਂ ਦੇ ਉੱਤੇ ਦੇਸ਼ ਦੀ ਰਾਖੀ ਕਰਦੇ ਇੱਕ ਫੌਜੀ ਨੌਜਵਾਨ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਸੋ ਬਾਬਾ ਬਕਾਲਾ ਸਾਹਿਬ ਦੇ ਨਜ਼ਦੀਕੀ ਪਿੰਡ ਜੱਬੋਵਾਲ ਦੇ ਰਹਿਣ ਵਾਲੇ ਫੌਜੀ ਨੌਜਵਾਨ ਜੁਗਰਾਜ ਸਿੰਘ ਦੀ ਬੀਤੇ ਦਿਨੀ ਅਚਾਨਕ ਮੌਤ ਹੋ ਗਈ ਹੈ। ਸੋ ਇਸ ਕਾਰਨ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਅ, ਦੇਖਣ ਨੂੰ ਮਿਲੀ, ਜਦੋਂ ਫੌਜੀ ਟੁਕੜੀ ਜੁਗਰਾਜ ਸਿੰਘ ਦੀ ਲਾਸ਼ ਪਿੰਡ ਦੇ ਵਿੱਚ ਲੈ ਕੇ ਪਹੁੰਚੀ ਹੈ। ਸੋ ਫੌਜ ਦੀ ਟੁਕੜੀ ਵੱਲੋਂ ਸਲਾਮੀ ਦੇ ਕੇ ਫੌਜੀ ਵੀਰ ਦਾ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਸੋ ਮ੍ਰਿਤਕ ਆਪਣੇ ਪਿੱਛੇ ਵਿਧਵਾ ਪਤਨੀ ਬਲਜਿੰਦਰ ਕੌਰ ਅਤੇ ਤਿੰਨ ਸਾਲ ਦਾ ਬੇਟਾ ਜਿਹੜਾ ਛੱਡ ਗਿਆ। ਸੋ ਇਸ ਸਮੇਂ ਤਹਿਸੀਲਦਾਰ ਤਰਸੇਮ ਕੁਮਾਰ ਬੰਗੜ ਬਾਬਾ ਬਕਾਲਾ ਅਤੇ ਤਹਿਸੀਲਦਾਰ ਅੰਕਤ ਮਹਾਜਨ ਤਰਸਿੱਕਾ, ਐਸਐਚਓ ਬਲਵਿੰਦਰ ਸਿੰਘ ਬਾਜਵਾ ਵੱਲੋਂ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਦੀ ਰਸਮ ਹੈ ਜਿਹੜੀ ਅਦਾ ਕੀਤੀ ਗਈ।
ਹੁਣ ਤੇ ਇਹਨਾਂ ਦੀ ਸੋਲਾਂ ਸਿਖਲਾਈ ਸੀ ਤੇ ਉਣੰਜਾ ਆਰ ਆਰ ਦੇ ਵਿੱਚ ਡਿਊਟੀ ਕਰਦੇ।
ਕਿਹੜੀ ਜਗ੍ਹਾ ਤੇ?
ਇਹ ਪੁੰਛ ਏਰੀਆ।
ਤੇ ਕੀ ਘਟਨਾਕ੍ਰਮ ਜਾਂ ਕਿਵੇਂ ਸ਼ਹੀਦ ਹੋਏ, ਪਤਾ ਲੱਗਾ ਕੁਛ?
ਇਹ ਫੌਜ ਦੇ ਵਿੱਚ ਹੀ ਹੋਇਆ ਜੀ, ਪਤਾ ਨਹੀਂ ਕਿ ਮਤਲਬ ਕਹਿੰਦੇ ਹਾਰਟ ਅਟੈਕ ਹੋਇਆ, ਪਤਾ ਨਹੀਂ, ਰੱਬ ਜਾਣਦਾ ਹੈ ਹੁਣ ਜੀ।
ਡਿਊਟੀ ਦੌਰਾਨ ਸੀਗੇ?
ਡਿਊਟੀ ਦੇ ਡਿਊਟੀ ਦੇ ਦੌਰਾਨ ਹੋਇਆ।
ਡਿਊਟੀ ਦੌਰਾਨ? ਤੇ ਕਦੋਂ, ਕੱਲ ਸ਼ਹੀਦ ਹੋਏ?
ਇਹ ਪਰਸੋਂ ਹੋਇਆ ਜੀ।
ਪਰਸੋਂ।
ਹਾਂਜੀ।
ਸ਼ਾਮੀ ਸੱਤ ਕੁ ਵਜੇ ਸਾਨੂੰ ਫੋਨ ਆਇਆ।
ਆਪ ਜੀ ਵੀ ਪਹਿਲਾਂ ਫੌਜ 'ਚ ਰਹੇ?
ਮੈਂ ਵੀ ਫੌਜ 'ਚ ਸੀ।
ਤੇ ਪਰਿਵਾਰਕ ਜਿਹੜਾ ਹੈਗਾ ਅੱਗੇ ਅ, ਉਹਨਾਂ ਦੇ ਪਤਨੀ ਨੇ ਔਰ ਹੋਰ? ਬੱਚ-
ਇੱਕ ਪ- ਪਤਾ ਨਹੀਂ, ਇੱਕ ਛੋਟਾ ਜਿਹਾ ਬੱਚਾ ਵਾ ਤਿੰਨ ਸਾਲ ਤਿੰਨ ਸਾਲ ਦਾ ਹੈ।
ਕਿੰਨੇ ਕਿੰਨੇ ਸਾਲ? ਤਿੰਨ ਸਾਲ।
ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਭਰਤੀ ਹੋਏ ਨੂੰ?
ਇਹ ਅੱਠਵਾਂ ਸਾਲ ਚੱਲਦਾ ਸੀ।
ਅੱਠ ਸਾਲ ਤੋਂ?
ਹਾਂਜੀ।
ਅੱਠ ਸਾਲ ਤੋਂ ਉੱਥੇ ਸੀਗੇ ਡਿਊਟੀ ਤੇ?
ਨਹੀਂ, ਇੱਧਰ ਮਤਲਬ ਤਕਰੀਬਨ ਸਤਾਰਾਂ ਅਠਾਰਾਂ ਮਹੀਨੇ।
ਇਸ ਜਵਾਨ ਨੂੰ ਸੱਤ ਸਾਲ ਹੋ ਗਏ ਭਰਤੀ ਹੋਇਆਂ ਨੂੰ ਜੀ। ਅੱਜ ਜਿੱਥੇ ਕਿ ਸਾਡੇ ਪੂਰੇ ਜੱਬੋਵਾਲ ਦੇ ਵਿੱਚ ਸ਼ੋਕ ਦੀ ਲਹਿਰ ਆ, ਪਰਿਵਾਰ ਨੂੰ ਤੇ ਜਿਹੜਾ ਘਾਟਾ ਪਿਆ ਉਹ ਕਦੀ ਨਾ ਪੂਰਾ ਹੋਣ ਵਾਲਾ, ਨਾਲ ਸਾਡੇ ਪਿੰਡ ਨੂੰ, ਪੂਰੇ ਪੰਜਾਬ ਨੂੰ ਏਡਾ ਵੱਡਾ ਘਾਟਾ ਪੂਰਾ ਪਿਆ ਕਿ ਜਿਹੜਾ ਕਦੀ ਵੀ ਉਹ ਪੂਰਾ ਨਹੀਂ ਹੋ ਸਕਦਾ।
ਪੰਜ ਸੌ ਸੰਸਕਾਰ ਕੀਤਾ ਗਿਆ, ਕਾਫੀ ਗਮਗੀਨ ਮਾਹੌਲ ਸੀਗਾ।
ਹਾਂਜੀ।
ਬੇਹੱਦ ਮੰਦਭਾਗਾ ਸਮਾਂ।
ਹਾਂਜੀ ਹਾਂਜੀ ਪੂਰਾ ਦੇਖਿਆ ਅਸੀਂ, ਤੁਸੀਂ ਵੀ ਇੱਥੇ ਦੇਖਿਆ, ਮੈਂ ਦੇਖਣ ਡਿਆ ਕਿ ਪੱਤਰਕਾਰ ਵੀਰ ਦੇ ਵੀ ਅੱਖਾਂ 'ਚ ਅੱਥਰੂ ਸੀਗੇ। ਇਸ ਸਮੇਂ ਜਿੰਨੀਆਂ ਵੀ ਸ਼ਖਸੀਅਤਾਂ ਆਈਆਂ, ਸਾਰਿਆਂ ਦੇ ਨਮ ਅੱਖਾਂ ਸੀਗੀਆਂ, ਕਿਸੇ ਨੂੰ ਵੀ ਕੁਛ ਮਤਲਬ ਕੋਈ ਗੱਲ ਨਹੀਂ, ਸਾਰੇ ਮਤਲਬ ਅ, ਅ, ਰੋ ਰਹੇ ਸੀਗੇ, ਕਿਉਂਕਿ ਇੱਕ ਤੇ ਏਜ ਏਡੀ ਛੋਟੀ ਆ, ਏਡੀ ਛੋਟੀ ਏਜ ਦੇ ਵਿੱਚ ਇਸ ਸੰਸਾਰ ਤੋਂ ਚਲੇ ਜਾਣਾ ਤੇ ਨਾ ਭੁੱਲਣ ਯੋਗ ਆ। ਇੱਕ ਇਹ ਸਾਡੇ ਸਰਹੱਦਾਂ ਤੇ ਸਾਡੇ ਦੇਸ਼ ਦੀ ਰਾਖੀ, ਸਾ- ਕਿਉਂਕਿ ਕੋਈ ਪਰਿਵਾਰਾਂ ਦੀ ਰਾਖੀ ਵਾਸਤੇ ਤੇ ਸਰਹੱਦਾਂ ਤੇ ਸ਼ਹੀਦ ਨਹੀਂ ਹੋਏ, ਸਾਡੇ ਦੇਸ਼ ਦੀ ਰਾਖੀ ਕਰਦਾ ਸ਼ਹੀਦ ਹੋਇਆ ਵਾ। ਬੜੇ ਦੁੱਖ ਦੀ ਖਬਰ ਆ ਤੇ ਸਾਨੂੰ ਮਾਣ ਵੀ ਆ ਕਿ ਸਾਡੇ ਦੇਸ਼ ਦਾ ਇਹ ਸ਼ਹੀਦ ਆ, ਇੰਨੀ ਛੋਟੀ ਉਮਰ 'ਚ ਇਹਨੇ ਸ਼ਹੀਦੀ ਪਾਈ ਹੈ।
ਕੁਝ ਕਹਿਣਾ ਚਾਹੋਗੇ ਤੁਸੀਂ ਸਰ ਪਿੰਡ ਦੇ ਵਿੱਚ?
ਅਸੀਂ ਬਤੌਰ ਸਰਪੰਚ ਸਰਕਾਰ ਦੀ ਤਰਫ ਤੋਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪਿੰਡ ਤੌਰ ਤੇ ਪਰਿਵਾਰ ਦੇ ਨਾਲ ਆ ਪੂਰਾ। ਅੱਗੇ ਤੋਂ ਵੀ ਜੋ ਸਹਿਯੋਗ ਪਰਿਵਾਰ ਨੂੰ ਜ਼ਰੂਰਤ ਹੋਏਗੀ ਜਾਂ ਕਿਸੇ ਵੀ ਤਰ੍ਹਾਂ ਸਾਡੇ ਤਰਫੋਂ ਕੋਈ ਸਹਿਯੋਗ ਦੀ ਲੋੜ ਹੋਏਗੀ, ਅਸੀਂ ਪਰਿਵਾਰ ਦੇ ਨਾਲ ਹਾਂ।
ਮੈਂਬਰ ਅੰਗਰੇਜ਼ ਸਿੰਘ, ਨਗਰ ਜੱਬੋਵਾਲ। ਅੱਜ ਸਾਡੇ ਨਗਰ ਜੱਬੋਵਾਲ ਵਿਖੇ ਸ਼ਹੀਦ ਜਗਰਾਜ ਸਿੰਘ ਜੀ, ਜੋ ਪੁੰਛ ਰਜੌਰੀ ਅ, ਡਿਊਟੀ ਤੇ ਤੈਨਾਤ ਸ਼ਹੀਦੀ ਪ੍ਰਾਪਤ ਕੀਤੀ ਹੈ। ਅੱਜ ਉਹਨਾਂ ਦਾ ਨਗਰ ਜੱਬੋਵਾਲ ਵਿਖੇ ਨਮ ਅੱਖਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਹੈ। ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਉਸ ਮਾਂ ਨੂੰ ਸਲੂਟ ਜਿਨ੍ਹਾਂ ਨੇ ਇੱਕ ਸੂਰਵੀਰ ਦੇਸ਼ ਨੂੰ ਪੈਦਾ ਕਰਕੇ ਦਿੱਤਾ ਹੈ। ਅਸੀਂ ਆਪਣੀ ਤਰਫੋਂ ਪੂਰੀ ਨਗਰ ਪੰਚਾਇਤ ਜੱਬੋਵਾਲ ਵੱਲੋਂ ਅਸੀਂ ਉਸ ਮਾਤਾ ਨੂੰ ਸਲੂਟ ਕਰਦੇ ਹਾਂ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਵਿੱਚ ਲੋਹੜੀ ਦਾ ਤਿਉਹਾਰ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਲੋਹੜੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਤੇ ਹੁਣ ਨੌਜਵਾਨਾਂ ਦੇ ਵਿੱਚ ਪਤੰਗਾਂ ਨੂੰ ਲੈ ਕੇ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸੋ ਪਤੰਗਾਂ ਨੂੰ ਲੈ ਕੇ ਨੌਜਵਾਨਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਹੁਣ ਆਕਾਸ਼ ਉੱਤੇ ਲਾਈਟਾਂ ਵਾਲੀਆਂ ਪਤੰਗਾਂ ਨੇ ਜਿਹੜੀਆਂ ਉੱਡਣਗੀਆਂ। ਸੋ ਲਾਈਟਾਂ ਵਾਲੀਆਂ ਪਤੰਗਾਂ ਦਾ ਕਰੇਜ ਹੈ ਜਿਹੜਾ ਵੱਧਦਾ ਜਾ ਰਿਹਾ ਹੈ, ਜੋ ਕਿ ਰਾਤ ਸਮੇਂ ਖੂਬ ਰੋਸ਼ਨੀ ਹੈ ਜਿਹੜੀ ਬਖੇਰਦੀਆਂ ਨਜ਼ਰ ਆਉਣਗੀਆਂ। ਸੋ ਲੋਹੜੀ ਦਾ ਤਿਉਹਾਰ ਜਿਵੇਂ ਜਿਵੇਂ ਨੇੜੇ ਆ ਰਿਹਾ ਹੈ, ਉਵੇਂ ਹੀ ਪਤੰਗਾਂ ਨੂੰ ਲੈ ਕੇ ਨੌਜਵਾਨਾਂ 'ਚ ਉਤਸ਼ਾਹ ਹੈ ਜਿਹੜਾ ਵੱਧਦਾ ਜਾ ਰਿਹਾ ਹੈ ਅਤੇ ਇਸ ਦੇ ਨਾਲ ਹੀ ਪਤੰਗ ਬਣਾਉਣ ਵਾਲੇ ਵੀ ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਨਵੀਆਂ ਪਤੰਗਾਂ ਬਣਾ ਰਹੇ ਨੇ। ਸੋ ਬਟਾਲਾ ਦੇ ਡੱਬੂ ਕਾਈਟ ਸਟੋਰ ਦੇ ਮਾਲਕ ਵੱਲੋਂ ਇੱਕ ਪਹਿਲ ਕਦਮੀ ਕਰਦਿਆਂ ਲਾਈਟਾਂ ਵਾਲੀਆਂ ਪਤੰਗਾਂ ਨੇ ਜਿਹੜੀਆਂ ਬਣਾਈਆਂ ਗਈਆਂ ਨੇ ਅਤੇ ਇਹਨਾਂ ਪਤੰਗਾਂ ਨੂੰ ਲੈ ਕੇ ਨੌਜਵਾਨਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਲਾਈਟਾਂ ਵਾਲੀਆਂ ਪਤੰਗਾਂ ਦੀ ਬਾਜ਼ਾਰ ਦੇ ਵਿੱਚ ਕਾਫੀ ਮੰਗ ਹੈ ਜਿਹੜੀ ਦਿਖਾਈ ਦੇ ਰਹੀ ਹੈ।
ਸਰ, ਇਹ ਤਾਂ ਅੱਜ ਕੱਲ੍ਹ ਦੇ ਜਿੱਦਾਂ ਦਿਨੇ ਚੜ੍ਹਾਉਂਦੇ ਬੱਚੇ ਗੁੱਡੀਆਂ ਵਗੈਰਾ, ਅਤੇ ਉਹਦੇ ਅਕੋਰਡਿੰਗ ਹੀ ਰਾਤ ਨੂੰ ਅੱਜ ਕੱਲ੍ਹ ਜਿੱਦਾਂ ਹਵਾ ਵਗੈਰਾ ਚੱਲਦੀਆਂ ਨੇ, ਧੁੰਦ ਵਗੈਰਾ ਹੁੰਦੀ ਥੋੜ੍ਹੀ ਜਿਹੀ, ਅਤੇ ਲਾਈਟ ਕਿਤੇ ਮੰਗਦੇ ਨੇ ਕਿ ਜਿੱਦਾਂ ਕੋਈ ਜਿੱਦਾਂ ਮੰਗਦੇ, ਪਹਿਲੇ ਮੰਗਦੇ ਸੀ ਵਾਈਟ ਕਲਰ ਦੀ ਹੋਵੇ ਗੁੱਡੀ, ਪਰ ਅਸੀਂ ਇੱਕ ਨਵਾਂ ਟਰੈਂਡ ਸ਼ੁਰੂ ਕਰਤਾ ਕਿ ਉਹਨੂੰ ਲਾਈਟ ਲਗਾ ਕੇ ਦੇਣ ਲੱਗ ਪਏ ਨਾਲ ਹੁਣ। ਇਸੇ ਕਰਕੇ ਅਸੀਂ ਕਿ ਰਾਤ ਨੂੰ ਜਿੱਦਾਂ ਚੜ੍ਹਾਉਣ 'ਚ ਵੀ ਆਸਾਨੀ ਮਿਲ ਜਾਏਗੀ। ਕਈ ਵਾਰ ਤਾਂ ਦੂਰ ਜਾ ਕੇ ਗੁੱਡੀ ਨਜ਼ਰ ਨਹੀਂ ਆਉਂਦੀ ਹੈਗੀ, ਲਾਈਟ ਨਾਲ ਇਹ ਹੈ ਕਿ ਤੁਹਾਨੂੰ ਦੂਰ ਤੱਕ ਵੀ ਨਜ਼ਰ ਆਏਗੀ ਗੁੱਡੀ। ਇਸ ਕਰਕੇ ਅਸੀਂ ਲਾਈਟ ਵਾਲਾ ਟਰੈਂਡ ਸ਼ੁਰੂ ਕੀਤਾ ਹੁਣ ਇੱਥੇ।
ਤਾਂ ਦੇਖਿਆ ਜਾਵੇ ਇਹਨੂੰ ਬਣਾਉਣਾ ਕਿਸ ਤਰ੍ਹਾਂ ਵਾ, ਸਮਾਨ ਕਿਸ ਤਰ੍ਹਾਂ ਲਾਉਣਾ, ਕਿਉਂਕਿ ਹਵਾ ਦੇ ਵਿੱਚ ਤੇ ਚੜ੍ਹਦੇ ਮੁਸ਼ਕਲ, ਜਿਸ ਤਰ੍ਹਾਂ ਹਵਾ ਨਹੀਂ ਵਗਦੀ।
ਹਾਂਜੀ ਹਾਂਜੀ ਇਹ ਸਰ ਐਕਚੁਅਲੀ ਨਾ ਜਿਹੜੀ ਆ ਲਾਈਟ ਆਉਂਦੀ ਨਾ, ਇਹ ਹੁੰਦੀ ਇਹ ਐਕਚੁਅਲੀ ਲਾਈਟ ਹੁੰਦੀ ਸਰ, ਇੱਕ ਗਲੂ ਵਾਲੀ ਲਾਈਟ ਹੁੰਦੀ ਹੈ, ਠੀਕ ਹੈ ਜੀ।
ਹਾਂਜੀ।
ਇਹਨੂੰ ਅਸੀਂ ਕਾਗਜ਼ ਨਾਲ ਜਦੋਂ ਮਰਜ਼ੀ ਜਿੱਥੇ ਮਰਜ਼ੀ ਚਿਪਕਾ ਸਕਦੇ, ਚਿਪਕ ਜਾਂਦੀ ਹੈ ਇਹ। ਅਤੇ ਇਸ ਕਰਕੇ ਇਹ ਗਲੂ ਵਾਲੀ ਲਾਈਟ ਹੁੰਦੀ ਹੈ, ਇਹਨਾਂ ਛੋਟੀ ਬੈਟਰੀ ਲੱਗ ਜਾਂਦੀ ਹੈ। ਸਾਰਾ ਅਸੀਂ ਜੁਗਾੜਮੈਂਟ ਸਾਰਾ ਜੋੜ ਜੋੜ ਕੇ ਦਈਦਾ ਆਪਾਂ ਸਾਰੇ, ਕਿ ਕਸਟਮਰ ਨੂੰ ਦਿੱਕਤ ਨਾ ਕੋਈ ਚੀਜ਼ ਦੀ ਆ, ਸਿਰਫ ਜੋੜਨੀ ਤੇ ਚੜਾਉਣੀ ਹੈ ਬਸ ਉਹਨਾਂ ਨੇ।
ਕਿੰਨੀ ਚਿਰ ਚੱਲਦੀ ਰਹਿੰਦੀ ਹੈ ਇਹ?
ਇਹ ਸਰ ਪੰਦਰਾਂ ਵੀਹ ਮਿੰਟ ਚੱਲ ਜਾਂਦੀ ਲਾਈਟ, ਮਤਲਬ ਕਾਫੀ ਦੂਰ ਤੱਕ ਚੱਲ ਜਾਏਗੀ ਲੈ ਗੁੱਡੀ ਤੇ ਨਜ਼ਰ ਆਉਂਦੀ ਰਹੇਗੀ ਲਾਈਟ। ਇਹ ਉਹ ਵਾਲੀ ਲਾਈਟ ਹੈ, ਸ਼ਾਰਪ ਲਾਈਟ ਹੁੰਦੀ ਹੈ।
ਇਹ ਐਤਕੀ ਟ੍ਰੈਂਡ ਹੋਇਆ ਸਾਰਾ?
ਹਾਂਜੀ, ਇਸ ਵਾਰੀ ਕੋਈ ਜ਼ਿਆਦਾ, ਪਿਛਲੇ ਵਾਰੀ ਘੱਟ ਸੀ ਪਰ ਇਸ ਵਾਰੀ ਕੁਝ ਜ਼ਿਆਦਾ ਹੀ ਹੋ ਗਿਆ ਵਾ ਕਿ ਸਾਨੂੰ ਕਈ ਕਸਟਮਰ ਆਉਂਦੇ, ਨਿੱਕੇ ਨਿੱਕੇ ਨਿਆਣੇ ਵੀ ਸਾਨੂੰ ਆ ਕੇ ਕਹਿੰਦੇ ਕਿ ਸਾਨੂੰ ਇੱਕ ਲਾਈਟ ਵਾਲੀ ਗੁੱਡੀ ਬਣਾ ਕੇ ਦਿਓ।
ਤੇ ਕਿੰਨੀ ਕੁ ਗੁੱਡੀ ਬਣਾ ਚੁੱਕੇ ਤੁਸੀਂ ਹਜੇ ਤੱਕ?
ਇਸ ਟਾਈਮ 'ਚ ਭਾਜੀ ਅਸੀਂ ਹਫ਼ਤੇ ਦੇ ਵਿੱਚ ਘੱਟ ਤੋਂ ਘੱਟ ਸਾਡੇ ਤੀਹ ਪੈਂਤੀ ਪੀਸ ਵਿਕ ਚੁੱਕੇ ਆ।
ਜਿਹੜਾ ਲੋਹੜੀ ਦਾ ਤਿਉਹਾਰ ਆਪਣੇ ਅੰਮ੍ਰਿਤਸਰ 'ਚ, ਬਟਾਲਾ 'ਚ ਬਹੁਤ ਜ਼ਿਆਦਾ ਵਾ।
ਹਾਂਜੀ।
ਲੱਗਦਾ ਵੀ ਇੱਥੇ ਵੀ ਬਟਾਲੇ ਰਾਤ ਨੂੰ ਵੀ ਗੁੱਡੀਆਂ ਚੜ੍ਹਦੀਆਂ, ਉਹਦੇ ਕਰਕੇ ਤੁਸੀਂ ਬਣਾਉਣੀਆਂ ਪਈਆਂ ਤੁਹਾਨੂੰ ਇਹ?
ਹਾਂਜੀ ਹਾਂਜੀ ਨਹੀਂ, ਕਸਟਮਰ ਦੇ ਬੱਚਿਆਂ ਦੀ ਡਿਮਾਂਡ ਆਉਂਦੀ ਵੀ ਸਾਡੇ ਕੋਲ ਸਰ ਹੁਣ ਤੇ।
ਮਤਲਬ ਰਾਤ ਨੂੰ ਵੀ ਲੋਕੀ ਚੜਾਉਂਦੇ?
ਹਾਂਜੀ ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਇਸ ਤਰ੍ਹਾਂ ਦੀ ਡਿਮਾਂਡ ਦਿੰਦੇ ਆ, ਕਿਸ ਤਰ੍ਹਾਂ ਪਤੰਗਾਂ ਨੂੰ ਵੀ ਲਾਉਂਦੇ ਕਿ ਗੁੱਡੀਆਂ ਨੂੰ ਪਹਿਲਾਂ?
ਨਹੀਂ, ਸਾਡੇ ਕੋਲ ਕੋਈ ਆਉਂਦਾ ਵਾ ਕਿ ਜਿੱਦਾਂ ਨਾਮ ਨੂਮ ਦੇ ਉੱਤੇ ਸਾਡੀ ਲਾਈਟ ਬਣਾ ਕੇ ਦੇਵੋ, ਜਿੱਦਾਂ ਨਾਂ ਲਿਖਿਆ ਹੁੰਦਾ ਕਿ ਹੁਣ ਅੱਜ ਕੱਲ੍ਹ ਚੱਲ ਪਿਆ ਕਿ ਨਾਂ ਦੇ ਉੱਤੇ ਲਾਈਟ ਲਿਖੀ ਲੱਗੀ ਹੋਵੇ ਸਾਡੇ, ਕਿ ਜਿਹੜਾ ਨਾਂ ਵੀ ਜਗੇ ਸਾਡਾ, ਉਹ ਚੀਜ਼ ਹੋ ਗਈ ਦੀ ਹੁਣ ਤਾਂ। ਅਤੇ ਹੁਣ ਤਾਂ ਅੱਜ ਕੱਲ੍ਹ ਇਹ ਕਿ ਕੋਈ ਵੀ ਚੀਜ਼ ਹੋਵੇ ਉਹਨੂੰ ਲਾਈਟ ਮੰਗਦੇ ਹੀ ਮੰਗਦੇ, ਕਿ ਰਾਤ ਨੂੰ ਲਾਈਟ ਜਗਾਉਣ ਵਾਸਤੇ, ਇੱਕ ਤਾਂ ਹੁੰਦੀ ਚੜ੍ਹਾਉਣ ਵਾਸਤੇ, ਇੱਕ ਡੈਕੋਰੇਸ਼ਨ ਵਾਸਤੇ ਹੁੰਦੀ ਕਿ ਨਹੀਂ ਚੜ੍ਹਾਉਣੀ ਤਾਂ ਅੰਦਰ ਕਮਰੇ ਦੇ ਵਿੱਚ ਸਜਾ- ਸਜਾਵਟ ਵਾਸਤੇ ਵੀ ਉਹ ਚੀਜ਼ ਬਣੀ ਜਾਂਦੀ ਹੈ।
ਤੇ ਕਿੰਨਾ ਕੁ ਟਾਈਮ ਲੱਗਦਾ ਇੱਕ ਗੁੱਡੀ ਨੂੰ ਇਹਨੂੰ ਬਣਾਉਣ 'ਚ?
ਇਹਨੂੰ ਕਮ ਸੇ ਕਮ ਵੀਹ ਪੱਚੀ ਮਿੰਟ ਲੱਗ ਜਾਂਦੇ ਆ ਭਾਜੀ।
ਨਾਲ ਕੌਣ ਕੰਮ ਕਰਦਾ ਤੁਹਾਡਾ?
ਨਾਲ ਮੇਰੇ ਫਾਦਰ ਸਾਹਿਬ ਹੁੰਦੇ ਨੇ।
ਤੇ ਕੋਈ ਕਰੰਟ ਕੁਰੰਟ ਤੁਹਾਡਾ ਕੋਈ ਡਰ ਕੁਛ ਨਹੀਂ ਹੁੰਦਾ?
ਕੁਛ ਨਹੀਂ ਹੈ ਜੀ, ਕੁਛ ਨਹੀਂ ਹੈ ਜੀ। ਇਹ ਸਾਰਾ ਕੁਛ ਸਾਰਾ ਫਿਰ ਟੇਪਿੰਗ ਕਰਕੇ ਦਿੰਦੇ ਆ ਸਾਰਾ ਕੁਝ। ਜਦੋਂ ਬੈਟਰੀ ਖਰਾਬ ਹੋ ਵੀ ਜਾਏਗੀ, ਤੁਸੀਂ ਚੇਂਜ ਆਪ ਖੁਦ ਵੀ ਕਰ ਸਕਦੇ ਹੋ। ਟੇਪ ਲੱਗੀ ਹੁੰਦੀ ਉੱਤੇ, ਟੇਪ ਲਾ ਦੋਗੇ, ਉਹ ਫਿਰ ਬੈਟਰੀ ਤੁਹਾਡੀ ਲੱਗ ਜਾਏਗੀ ਨਵੀਂ। ਕੋਈ ਇਹ 'ਚ ਰਿਸਕ ਨਹੀਂ ਹੈਗਾ ਇਹੋ ਜਿਹਾ।
ਇੱਕ ਬੈਟਰੀ ਨਾਲ ਕਿੰਨੀ ਕੁ ਦੂਰ ਚੜ ਜਾਂਦੀ ਹੈ, ਕਿੰਨੇ ਕੁ ਟਾਈਮ ਕੱਢ ਜਾਂਦੀ ਹੈ?
ਵੀਹ ਪੱਚੀ ਮਿੰਟ ਕੱਢ ਜਾਂਦੀ ਹੈ ਜੀ ਇੱਕ ਬੈਟਰੀ ਨਾਲ। ਮੈंने ਕਾਫਾ ਦੂਰ ਤੱਕ ਚੱਲ ਜਾਏਗੀ। ਇਹ ਕਿ ਦੂਰ ਤੱਕ ਜਾਏਗੀ ਪਰ ਨੈਟ ਉਨੀ ਜ਼ਿਆਦਾ ਕਲੀਅਰ ਨਜ਼ਰ ਆਏਗੀ ਤੁਹਾਨੂੰ। ਇਹ ਲਾਈਟ ਉਹ ਵਾਲੀ ਹੁੰਦੀ, ਸ਼ਾਰਪ ਲਾਈਟ ਹੁੰਦੀਆਂ ਨੇ।
ਜਿਹੜੀ ਜਗਨ ਵਾਲੀ ਗੁੱਡੀ ਜੀ, ਪਹਿਲਾਂ ਤਾਂ ਅਸੀਂ ਪਲੇਨ ਗੁੱਡਾ ਤਿਆਰ ਕਰਦੇ ਹਾਂ, ਸਪੈਸ਼ਲ ਜਿਹੜਾ ਉੱਡਣ ਵਾਲਾ ਹੁੰਦਾ। ਉਹਦੇ ਬਾਅਦ ਅਸੀਂ ਲਾਈਟ ਸਾਰੀ ਉੱਤੇ ਫਿਟਿੰਗ ਕਰੀਦੀ ਹੈ, ਨਾਲ ਸੈਲੋ ਟੇਪ ਵੀ ਲੱਗਦੀ ਹੈ ਜਿਹੜੀ ਕਿ ਉਖੜੇ ਨਾ। ਅਤੇ ਉਹਦੇ ਬਾਅਦ ਇੱਕ ਬੈਟਰੀ ਹੁੰਦੀ ਬਾਰਾਂ ਵੋਲਟ ਦੀ, ਬਾਰਾਂ ਵੋਲਟ ਦੀ ਬੈਟਰੀ ਨਾਲ ਅਟੈਚ ਕਰਕੇ ਅਤੇ ਫਿਰ ਉਹਨੂੰ ਜਗਾ ਕੇ ਚੈੱਕ ਕਰੀਦਾ, ਫਿਰ ਚੜ੍ਹਾ ਕੇ ਵੀ ਚੈੱਕ ਕਰੀਦੀ ਹੈ। ਅਤੇ ਫਿਰ ਲੋਕੀ ਆਣ ਕੇ ਮੰਗਦੇ ਸਾਡੇ ਕੋਲ ਲਾਈਟ ਵਾਲੀ ਗੁੱਡੀ ਦਿਓ, ਵੇਖ ਕੇ ਵੀਡੀਓ ਸਾਡੀ 'ਤੇ।
ਕਾਫੀ ਡਿਮਾਂਡ ਹੈ, ਐਵੇਂ ਕਹੀਏ ਸੌ ਸਵਾ ਸੌ ਪੀਸ ਸਾਡਾ ਸੀਜ਼ਨ 'ਚ ਇਹ ਪਰਚੂਨ 'ਚ ਨਿਕਲ ਜਾਂਦਾ।
ਐਤਕੀ ਬਣਾਈ ਗਈ ਕਿ ਪਿਛਲੀ ਵਾਰੀ ਬਣਾਈ?
ਨਹੀਂ, ਹਰ ਸਾਲ ਬਣਾਉਂਦੇ ਹਾਂ।
ਐਤਕੀ ਜ਼ਿਆਦਾ ਹੋ ਗਈ ਕੁਛ।
ਹਾਂ, ਐਤਕੀ ਹੁਣ ਅੰਮ੍ਰਿਤਸਰ ਅੱਜ ਮੈਂ ਦੇ ਕੇ ਆਇਆ ਦਰਜਨ, ਅਤੇ ਕੱਲ੍ਹ ਉਹਨਾਂ ਨੂੰ ਮੈਂ ਕਿਹਾ ਫਿਰ ਤੁਹਾਨੂੰ ਬਾਰਾਂ ਜਾਂ ਪੰਦਰਾਂ ਪੀਸ ਮੈਂ ਫਿਰ ਤਿਆਰ ਕਰਕੇ ਦੇ ਸਕਦਾ। ਇਸ ਲਈ ਸਾਡੇ ਕੋਲ ਬਣਦੀ ਨਹੀਂ, ਕਿਉਂਕਿ ਹਾਲੇ ਗਾਹਕ ਦਾ ਟਾਈਮ ਹੁੰਦਾ ਜ਼ਿਆਦਾ ਅੱਜ ਕੱਲ੍ਹ।
ਲੋਕੀ ਆਪਣੇ ਨਾਮ ਦੀਆਂ ਵੀ ਬਣਾਉਂਦੇ, ਬੱਚਿਆਂ ਦੇ ਨਾਮ ਦੀਆਂ?
ਹਾਂਜੀ, ਆਪਣੇ ਨਾਂ ਦੀਆਂ ਬਣਾਉਂਦੇ ਨੇ, ਕੋਈ ਆਪਣੇ ਕੋਈ ਵੀ ਰਿਸ਼ਤੇਦਾਰਾਂ ਦੇ ਨਾਂ ਦੀ ਬਣਵਾ ਕੇ, ਕਈ ਤਾਂ ਚੜ੍ਹਾ ਕੇ ਤੋੜ ਕੇ ਛੱਡਦੇ ਨੇ।
ਜਿਸ ਤਰ੍ਹਾਂ ਬੱਚਿਆਂ ਦੀ ਲੋਹੜੀ ਹੈ, ਉਹਨਾਂ ਵਾਸਤੇ?
ਹਾਂ, ਉਹਨਾਂ ਦੀ ਵੀ ਬਣਾਉਂਦੇ ਹਾਂ ਅਸੀਂ, ਭਾਵੇਂ ਕੋਈ ਸਾਨੂੰ ਕੋਈ ਕਵੇ ਸਾਡੀ ਬੱਚੇ ਦੀ ਫੋਟੋ ਲਗਾਉਣੀ ਹੈ, ਅਸੀਂ ਉਹ ਫੋਟੋ ਵੀ ਲਗਾ ਦਿਆਂਗੇ।
ਜਿਹੜੀ ਜਗਣ ਵਾਲੀ ਹੈ, ਜਗਣ ਵਾਲੀ ਰਾਤ ਨੂੰ
ਜਗਨ ਵਾਲੀ ਦੇ ਵਿੱਚ ਫੋਟੋ ਵੀ ਲੱਗ ਜਾਏਗੀ।
ਉਹਦੇ ਤੇ ਵੀ ਲਾਈਟਾਂ ਲੱਗਣੀਆਂ?
ਹਾਂ, ਉੱਤੇ ਵੀ ਲਾਈਟਾਂ ਲੱਗ ਜਾਣਗੀਆਂ, ਇੱਕ ਫੋਟੋ ਵਾਲੀ ਬਣ ਜਾਏਗੀ ਵਿੱਚ। ਹੁਣ ਅਸੀਂ ਸਟੀਕਰਾਂ ਵਾਲੇ ਵੀ ਗੁੱਡੇ ਬਣਾਉਂਦੇ ਹਾਂ ਵੱਡੇ, ਛੇ ਤਾਵਾ ਬਣਾਉਣਾ ਛੇ ਤਾਵਾ ਬਣਾ ਲਿਆ, ਸਾਡੇ ਵੱਲੋਂ ਤਿੰਨ ਤਾਵਾ ਬਣਾਉਣਾ ਤਿੰਨ ਤਾਵਾ ਬਣਾ ਲਿਆ।
ਕਿੰਨੇ ਦਾ ਗੁੱਡਾ ਵੇਚਿਆ ਜਾਂਦਾ ਇਹ ਵਾਲਾ?
ਇਹ ਗੁੱਡਾ ਅਸੀਂ ਢਾਈ ਸੌ ਰੁਪਇਆ ਦਿੰਦੇ ਹਾਂ ਜੀ।
ਜਗਦਾ ਕਿੱਦਾਂ ਵਾ, ਕਿਸ ਤਰ੍ਹਾਂ ਜਗਦਾ?
ਜਗਦਾ ਤੁਹਾਨੂੰ ਹੁਣੇ ਤੁਹਾਨੂੰ ਦਿਖਾ ਦਿੰਦੇ ਬੈਟਰੀ 'ਤੇ ਲਾ ਕੇ ਵੀ ਦਿਖਾ ਦਿੰਦਾ ਮੈਂ ਤੁਹਾਨੂੰ ਹੁਣੇ ਹੀ।
ਲੋਕੀ ਫਿਰ ਚੰਗੀ ਡਿਮਾਂਡ ਕਰਦੇ ਇੱਥੇ?
ਹਾਂਜੀ ਹਾਂਜੀ, ਵੇਖ ਕੇ ਹੁਣ ਰਾਤ ਨੂੰ ਫਿਰ ਹੁਣੇ ਫਿਰ ਕਿਸੇ ਨਾ ਕਿਸੇ ਨੇ ਵੀਡੀਓ ਵੇਖਣੀ ਹੈ, ਉਹਨੇ ਕਹਿਣਾ ਮੈਨੂੰ ਵੀ ਬਣਾ ਕੇ ਦਿਓ, ਦੋ ਪੀਸ ਦਿਓ ਜੀ।
ਇਹ ਤੁਹਾਡੀ ਵੀਡੀਓ ਦੇਖ ਕੇ ਤੁਹਾਡੇ ਕੋਲ ਆਉਂਦੇ ਆ।
ਹਾਂਜੀ, ਵੀਡੀਓ ਬਹੁਤ ਐਵੇਂ ਕਹੀਏ ਬਹੁਤ ਬਹੁਤ ਦੂਰੋਂ ਆ ਰਹੇ ਨੇ ਲੋਕ ਇਸ ਵੇਲੇ।
ਦੇਖਿਆ ਜਾਏ ਤਾਂ ਲੋਕੀ ਅੰਮ੍ਰਿਤਸਰ ਲੈਣ ਜਾਂਦੇ, ਤੁਸੀਂ ਅੰਮ੍ਰਿਤਸਰ ਗੁੱਡੇ ਦੇਣ ਜਾਂਦੇ ਪਏ ਹੋ
ਹਾਂਜੀ, ਉਹ ਕੀ ਕਰੀਏ ਫਿਰ, ਮੰਗਦੇ ਨੇ, ਉਹਨਾਂ ਕੋਲ ਵੀ ਟਾਈਮ ਨਹੀਂ ਹੁੰਦਾ ਇਹ ਚੀਜ਼ਾਂ ਬਣਾਉਣ ਦਾ, ਵਧੀਆ ਤੋਂ ਵਧੀਆ ਚੀਜ਼ਾਂ।
ਤੇ ਇਹ ਤੁਸੀਂ ਇੱਥੇ ਬਣਾ ਰਹੇ ਹੋ।
ਹਾਂ, ਜਿਹੜੀ ਆਪਣੀ ਆਪਣੇ ਪਾਕਿਸਤਾਨੀ ਕਾਈਟ ਜਿਹੜੀ ਡਿਜ਼ਾਈਨ ਵਾਲੀ ਹੈ, ਆਪਣੇ ਗੁਲਾਈ ਵਾਲੀ ਗੁੱਡੀ ਹੁੰਦੀ, ਸਿਲਾਈ ਵਾਲੀ, ਉਹ ਅਸੀਂ ਬਣਾਉਂਦੇ ਹਾਂ। ਉੱਥੇ ਰੇਟ ਬਹੁਤ ਜ਼ਿਆਦਾ ਵਾ।
ਸਰ, ਇਹਦੀ ਲਾਈਟ ਜਿਹੜੀ ਲਾਈਟ ਕਿਸ ਤਰ੍ਹਾਂ ਦੀ ਹੈ, ਕੀ ਕਿਸ ਤਰ੍ਹਾਂ ਲੱਗਦੀ ਹੈ?
ਲਾਈਟ ਇਹਦੇ ਨਾਲ ਗੰਮ ਲੱਗੀ ਹੁੰਦੀ ਹੈ, ਇਹਨੂੰ ਇਹ ਲਾਈਟ ਨੂੰ ਗੰਮ ਲੱਗੀ ਹੁੰਦੀ ਹੈ, ਇੱਕ ਪਾਸੇ ਲਾਈ ਜਦੋਂ ਕਾਗਜ਼ ਦੇ ਨਾਲ ਨਾਲ ਚਮੇੜੀ ਜਾਈਦੀ ਹੈ, ਨਾਲ ਜਿੱਥੇ ਮਾੜਾ ਜਿਹਾ ਜੋੜ ਪੈਣਾ ਉੱਥੇ ਨਾਲ ਟੇਪ ਲਾ ਦਈਦੀ ਹੈ ਨਾ, ਜਿੱਥੋਂ ਘੁਮਾਉਣੀ ਹੁੰਦੀ ਲਾਈਟ।
ਤੇ ਉਹ ਹਵਾ ਦੇ ਵਿੱਚ ਕੋਈ ਔਖ ਤਾਂ ਨਹੀਂ ਹੁੰਦੀ?
ਨਾ, ਕੋਈ ਦਿੱਕਤ ਨਹੀਂ, ਇਹਨੇ ਚੱਲਦੇ ਰਹਿਣਾ। ਹਾਂ, ਇਹ ਕਿ ਇਹਦੀ ਲਾਈਟ ਡਿਮ ਹੋ ਜਾਏਗੀ ਜਦੋਂ ਘੰਟਾ ਡੇਢ ਘੰਟਾ ਲਗਾਤਾਰ ਚੱਲੇਗੀ, ਅਤੇ ਫਿਰ ਲਾਈਟ ਆਪਣੀ ਬੈਟਰੀ ਬਦਲ ਲਓ।
ਕਿੰਨਾ ਕੁ ਖਰਚਾ ਆਉਂਦਾ ਇੱਥੇ?
ਔਰ ਬੈਟਰੀ ਦਾ ਵੀਹ ਰੁਪਈਏ ਸਾਰਾ ਖਰਚਾ।
ਮਿਲ ਜਾਂਦੀ ਇੱਥੇ ਆਮ?
ਹਾਂ, ਮਿਲ ਜਾਂਦੀ ਹੈ ਇਲੈਕਟ੍ਰੀਸ਼ਨ ਵਾਲੀ ਦੁਕਾਨਾਂ ਤੋਂ।
ਅੱਗੇ ਵਧਦੇ ਹਾਂ, ਉਧਰ ਸਰਹੰਦ ਦੇ ਵਿੱਚ ਵਾਟਰ ਸਪਲਾਈ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਸੋ ਵਾਰਡ ਨੰਬਰ ਗਿਆਰਾਂ ਦੇ ਲੋਕਾਂ ਨੂੰ ਹੁਣ ਸਾਫ਼ ਤੇ ਸ਼ੁੱਧ ਪਾਣੀ ਹੈ ਜਿਹੜਾ ਪੀਣ ਨੂੰ ਮਿਲੇਗਾ, ਕਿਉਂਕਿ ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਵਾਟਰ ਸਪਲਾਈ ਦੇ ਕੰਮ ਦੀ ਸ਼ੁਰੂਆਤ ਕਰਵਾ ਦਿੱਤੀ ਗਈ ਹੈ। ਸੋ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਵੱਲੋਂ ਸਰਹੰਦ ਵਿਖੇ ਨਗਰ ਕੌਂਸਲ ਸਰਹੰਦ ਦੇ ਵਾਰਡ ਨੰਬਰ ਗਿਆਰਾਂ ਵਿਖੇ ਵਾਟਰ ਸਪਲਾਈ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ। ਸੋ ਇਹ ਕੰਮ ਸ਼ੁਰੂ ਕਰਵਾਉਣ ਸਮੇਂ ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਵਿਕਾਸ ਕਾਰਜਾਂ ਬਾਰੇ ਵੀ ਚਾਨਣਾ ਪਾਇਆ। ਸੋ ਵਿਧਾਇਕ ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ ਬਹੁਤ ਸਰਕਾਰਾਂ ਆਈਆਂ ਤੇ ਗਈਆਂ, ਪਰੰਤੂ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਸੂਬੇ ਦੀ ਨੁਹਾਰ ਬਦਲ ਰਹੀ ਹੈ ਤੇ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਸਨ, ਉਹਨਾਂ ਵਾਅਦਿਆਂ ਨੂੰ ਹੁਣ ਪੂਰਾ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਵਾਰਡ ਨੰਬਰ ਗਿਆਰਾਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਵਾਟਰ ਸਪਲਾਈ ਦੇ ਕਨੈਕਸ਼ਨ ਨਹੀਂ ਸਨ ਅਤੇ ਇਸ ਲਈ ਇੱਥੋਂ ਦੇ ਲੋਕਾਂ ਦੀ ਪਹਿਲੀ ਮੰਗ ਸੀ ਕਿ ਵਾਟਰ ਸਪਲਾਈ ਦਾ ਕੰਮ ਸ਼ੁਰੂ ਕਰਵਾਇਆ ਜਾਵੇ। ਉਹਨਾਂ ਕਿਹਾ ਕਿ ਲੋਕਾਂ ਦੀ ਇਹ ਮੰਗ ਹੈ ਜਿਹੜੀ ਪੂਰੀ ਹੋ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਸਰਹੰਦ ਸ਼ਹਿਰ ਦੇ ਵਿੱਚ ਵਿਕਾਸ ਕਾਰਜਾਂ ਦੇ ਕੰਮ ਸ਼ੁਰੂ ਕੀਤੇ ਗਏ ਨੇ, ਉਹਨਾਂ ਨੂੰ ਨੇਪਰੇ ਚਾੜਿਆ ਜਾ ਰਿਹਾ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਸਰਹੰਦ ਦੀ ਲਗਾਤਾਰ ਨੁਹਾਰ ਬਦਲਣ ਦੇ ਲਈ ਵਿਕਾਸ ਕਾਰਜ ਨੇ ਜਿਹੜੇ ਨਿਰੰਤਰ ਜਾਰੀ ਰਹਿਣਗੇ।
ਵਾਰਡ ਨੰਬਰ ਗਿਆਰਾਂ ਸਰਹੰਦ ਦੇ ਵਿਖੇ ਅਸੀਂ ਖੜ੍ਹੇ ਹਾਂ ਅੱਜ। ਅ, ਵਾਟਰ ਸਪਲਾਈ ਦਾ ਬਹੁਤ ਚਿਰ ਤੋਂ ਜਿਹੜਾ ਕੰਮ ਪੈਂਡਿੰਗ ਸੀ ਔਰ ਅੱਜ ਉਹ ਦਿਨ ਆਇਆ ਜਦੋਂ ਸਾਡੇ ਮਹੱਲਾ ਨਿਵਾਸੀਆਂ ਨੂੰ ਵਾਟਰ ਸਪਲਾਈ ਦਾ ਜਿਹੜਾ ਅ, ਸਹੂਲਤ ਮਿਲੂਗੀ। ਅੱਜ ਕੰਮ ਸਟਾਰਟ ਕਰਨ ਲੱਗੇ, ਪਾਈਪਾਂ ਆ ਗਈਆਂ। ਮੈਨੂੰ ਲੱਗਦਾ ਹੈ ਕਿ ਜਦੋਂ ਮੈਂ ਐਮ ਐਲ ਏ ਬਣਿਆ, ਉਦੋਂ ਤੋਂ ਹੀ ਅ, ਸਾਡੇ ਮਹੱਲਾ ਨਿਵਾਸੀਆਂ ਦੀ ਮੰਗ ਸੀ ਔਰ ਉਹ ਤੋਂ ਪਹਿਲਾਂ ਦੀ ਮੰਗ ਚੱਲਦੀ ਹੈ ਤੇ ਅੱਜ ਅਸੀਂ ਆਪਣੇ ਵਾਅਦੇ ਮੁਤਾਬਕ ਅ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅ, ਜਿਹੜੇ ਸਾਡੇ ਸਤਿਕਾਰਯੋਗ ਲੋਕਾਂ ਨਾਲ ਵਾਰਡ ਨੰਬਰ ਗਿਆਰਾਂ ਨਾਲ ਵਾਅਦਾ ਕੀਤਾ ਸੀ, ਪੂਰਾ ਕਰਨ ਲੱਗਿਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਰਿਆਂ ਨੂੰ ਸਾਫ਼ ਸੁਥਰਾ ਪਾਣੀ ਮਿਲੂਗਾ ਔਰ ਜਿਹੜੀ ਹੁਣ ਸਮੱਸਿਆ ਸੀ ਉਰੇ ਪਾਣੀ ਦੀ, ਉਹ ਅੱਜ ਤੋਂ ਬਾਅਦ ਹੱਲ ਹੋ ਜੂਗੀ।
ਸੋ ਪੰਜਾਬ ਨਾਓ ਬੁਲਟਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।